ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ ਬਾਈ ਦੇ। ਸੂਈ ਸਵਾਈ ਝੋਟੀ ਆ, ਦੂਜਾ ਲਾ ਲਿਓ, ਤੀਜਾ ਲਾ ਲਿਓ, ਤੁਸੀਂ ਲਾਉਣਾਗਾ। ਤੇ ਮਗਰ ਆ ਗਈ ਕੱਟੀ, 11 ਲੀਟਰ ਦੁੱਧ ਲਾ ਲਿਓ, ਬੌਲਾ ਲਾ ਲਿਓ, ਜਮਾ ਰੈਡੀ ਹੈਗਾ। ਤੇ ਪੂਰੀ ਵਧੀਆ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਹੋਰ ਵੀਰੇ ਠੀਕ ਹੋ?
ਹਾਂਜੀ ਬਾਈ ਜੀ, ਠੀਕ ਹੈ ਜੀ।
ਨਾਮ ਐਡਰੈਸ ਬੋਲਿਓ।
ਨਾਮ ਦੀਪੂ ਆ ਬਾਈ, ਪਿੰਡ ਅਲਕੜਿਆ ਤੇ ਮੋਬਾਈਲ ਨੰਬਰ ਹੈਗਾ 6284110148 ਆ।
ਅੱਜ ਵੀਰੇ ਦੂਜਾ ਸੂਆ ਝੋਟੀ ਲੈ ਕੇ ਆਏ ਹੋ?
ਦੂਜਾ ਸੂਆ ਝੋਟੀ ਦੀ।
ਕਿੰਨਾ ਦੁੱਧ ਰੈਡੀ ਆ ਜਮਾ?
ਇਸ ਟਾਈਮ 11 ਕਿਲੋ ਦੁੱਧ ਆਵੇ, ਚਾਹੇ ਚਾਰ ਡੰਗ ਚੋ।
ਓਕੇ, ਜਮਾ ਚਵਾ ਦੇਂਗੇ ਚਾਰ ਡੰਗ?
ਜਮਾ।
ਤੇ ਕੱਢ ਲੈ ਇਹਨੂੰ ਬਾਹਰ, ਤੋਰ ਕੇ ਦਿਖਾ ਦਈਏ। ਦੇਖੋ ਸਿੰਗ ਸੁੰਗ, ਸੀਲ ਸੂਲ ਪੂਰੀ ਆ।
ਮੈਂ ਕਹਾ ਬਾਈ ਯਾਰ।
ਮਗਰ ਮੋਹਰਾ ਨਸਲ ਦੀ ਕੱਟੀ ਆ ਗਈ ਹੈ ਨਾ?
ਹਾਂ, ਮਗਰ ਮੋਹਰਾ ਨਸਲ।
ਆਹ ਕਰੋ ਜੀ ਚੈੱਕ, ਸਿੰਗ ਸੁੰਗ ਕਰ ਲਓ ਚੈੱਕ, ਪੂਰਾ ਚੰਗਾ ਸਿੰਗ ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਮਿਲਕ ਵੇਨ ਪੂਰੀ ਚੰਗੀ ਤੇ ਪੂਰੀ ਕੋਈ ਤਾਂ ਤੋਂ ਚੰਗੀ ਆ।
ਡੰਗ ਚਵਾ ਦਾਂਗੇ ਮੈਂ।
ਇੱਕ ਨੰਬਰ ਝੋਟੀ ਹੈਗੀ ਤੇ ਪੂਰੀ ਕੋਈ ਚੰਗੀ। ਮੋੜ ਲਿਆਓ ਜੀ।
ਬੇਲ ਬੂਲ ਬਥੇਰੀ ਆ।
ਹਾਂ, ਬੇਲ ਬੂਲ ਬਹੁਤ ਆ। ਬਾਕੀ ਦਾ ਜਿਹੜਾ ਸੂਏ ਸਵਾਏ ਪਸ਼ੂ ਦੇ ਜਿਹੜੇ ਚਵਾ ਕੇ ਦੇ ਦੇਣਾ, ਉਹਦਾ ਕੋਈ ਚੱਕਰ ਨਹੀਂ। ਆਹ ਦੇਖੋ ਜੀ, ਕਰੋ ਚੈੱਕ। ਮੂਹਰ ਤੋਂ ਤੁਹਾਨੂੰ ਮੈਂ ਥਣ ਲੇਵਾ ਚੈੱਕ ਕਰਾ ਦਿੰਦਾ। ਤੇ ਆਹ ਦੇਖੋ ਜੀ, ਪੂਰਾ ਕੰਪੈਕਟ ਅਡਰ ਹੈਗਾ, ਪੱਟਾਂ ਦੇ ਸੰਨ ਵਾਲਾ ਤੇ ਪੂਰੀ ਕੋਈ ਵਧੀਆ ਤੇ ਚਗਾਠਾ ਚਗੂਠਾ ਪੂਰਾ ਚੌੜਾ।
ਕੋਈ ਐ ਨਹੀਂ ਬਈ ਕੱਦ ਕੁੱਦ ਛੋਟਾ ਗਾ, ਲੰਮੀ ਲੰਜੀ ਬਥੇਰੀ ਹੈਗੀ।
ਬਥੇਰੀ ਬਥੇਰੀ ਵੀਰੇ, ਠੀਕ ਆ, ਠੀਕ।
ਹਾਂ,
ਤੇ ਕਰ ਲਿਓ ਬਾਈ ਉਹਨੂੰ ਸੰਪਰਕ, ਨੰਬਰ ਤੁਹਾਨੂੰ ਦੱਸਤਾ ਤੇ ਚਵਾਈ ਤੁਹਾਨੂੰ ਕਰਕੇ ਤੁਹਾਨੂੰ ਛੱਡੀ ਵੀਰੇ ਕੱਟੀ ਕਰਾਂ। ਆਹ ਦੇਖੋ ਵੀਰੋ, ਕੱਦ ਕਾਠ ਦਾ ਤਾਂ ਅੰਤ ਹੀ ਕੋਈ ਨਹੀਂ। ਕੱਟੀ ਛੱਡ ਕੇ ਮਾੜਾ ਨਾਲ ਖੜੀ ਮੈਂ ਇਹਦੇ। ਆਹ ਦੇਖੋ ਜੀ, ਪੂਰੀ ਵੱਡੀ ਲੰਮਾਈ ਲਮੂਈ, ਲੈਂਥ ਲੁੰਥ ਪੂਰੀ ਆ, ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਹੈਗੀ ਤੇ ਧਾਰ ਧੂਰ ਪੂਰੀ ਨਰਮ ਆ।
ਐ ਨਹੀਂ ਵੀ ਮਾਰਦੀ ਮੂਰਦੀ, ਜਿਵੇਂ ਮਰਜ਼ੀ ਛੱਡ ਲੈ ਯਾਰ। ਜਮਾ ਬਾਈ ਯਾਰ, ਚਾਹੇ ਮੈਂ ਫੋਨ ਤੇ ਮੰਗਾ ਲੇ ਬੰਦਾ ਆਪਾਂ ਨੂੰ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਮੁੱਲ ਇਹਦਾ ਡਿਮਾਂਡ ਜਮਾ ਜਾਇਜ਼ ਹੋਊ, ਲਾਂਭਾ ਨਾ ਜੇ ਸਹੀ ਕਰੀ ਜਮਾ ਮੁੱਲ।
ਮੁੱਲ ਇਹਦਾ ਦੁੱਧ ਦੇ ਹਿਸਾਬ ਨਾਲ ਜਾਇਜ਼ ਹੀ ਰੱਖੂ, ਜਮਾ ਜਾਇਜ਼ ਹੈ। ਮੈਂ ਕਿਹਾ ਚਾਹੇ ਚਾਰ ਡੰਗ ਚੋ ਕੇ ਲੈ ਕੇ ਜਾਵੇ ਬਾਈ ਯਾਰ,
ਠੀਕ ਆ ਵੀਰੇ। ਤੇ ਮੁੱਲ ਹੋਊਗਾ ਫੋਨ ਤੇ ਹੋਊਗਾ ਜਮਾ ਜਾਇਜ਼, ਗੱਡੀ ਤੇ ਚੜਾਉਣ ਵਾਲੀ ਕਰਨਾਗਾ।
ਜਮਾ ਜਾਇਜ਼। ਹਾਂ,
ਓਕੇ ਵੀਰੇ। ਆ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਆ। ਕਰੀ ਵੀਰੇ ਹੱਥ ਮਾੜਾ ਪਰੇ, ਪਸਮਾ ਦਿਖਾ ਦਈਏ। ਬੰਨ ਦੇ ਬੱਚਾ ਥਣ ਚੁੰਗ ਜੂ ਵੀਰੇ। ਆਹ ਦੇਖੋ ਜੀ, ਥਣਾਂ ਦਾ ਪਸਮਾ ਪਸੂਮ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਤੇ ਪੂਰੇ ਹੀ ਚੰਗੇ ਹੈਗੇ। ਆਹ ਦੇਖੋ ਵੀਰੋ, ਬੱਚਾ ਦਿੱਤਾ ਆਪਾਂ ਬੰਨ ਤੇ ਧਾਰਾਂ ਦੇਖੋ, ਬਾਲਟੀ ਦਿਖਾ ਪਹਿਲਾਂ ਖਾਲੀ ਮੜੀ ਜੀ। ਆਹ ਦੇਖ ਲਓ ਵੀਰੋ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਧਾਰਾਂ ਦੇਖੋ ਪੈਂਦੀਆਂ ਵੱਜਦੀਆਂ ਲਾਹੌਰ ਸੁਣਦੀਆਂ, ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ ਨਾ, ਉਹ ਚੀਜ਼ ਆ। ਆਹ ਦੇਖੋ ਜੀ, ਸਰਗਾਟ ਪੈਂਦਾ ਬਾਲਟੀ 'ਚ ਤੇ ਪੂਰੀ ਇੱਕ ਨੰਬਰ ਝੋਟੀ ਹੈਗੀ, ਦੁੱਧ ਰੈਡੀ ਹੈਗਾ, ਕੋਈ ਕਹਿਣ ਦੀ ਗੱਲ ਨਹੀਂ ਵੀ ਦੇ ਦੂਗੀ, ਦੇ ਦੂਗੀ ਨਹੀਂ ਹੈਗਾ ਗਾ।
ਚਾਰ ਡੰਗ ਚੋ ਕੇ ਲੈ ਕੇ ਜਾਵੇ ਯਾਰ।
ਠੀਕ ਆ ਵੀਰੇ, ਠੀਕ ਆ। ਤੇ ਮਗਰ ਕੱਟੀ ਆ ਗਈ, ਸਾਰੇ ਪੱਖਾਂ ਤੋਂ ਸਹੀ ਆ। ਜੇਰ ਜੂਰ ਓਕੇ ਪਈ ਵੀ ਆ ਵੀਰੇ ਦੀ।
ਜੇਰ ਦੀ ਬਾਈ ਆਪਣੀ ਗਾਰੰਟੀ।
ਠੀਕ ਆ ਵੀਰੇ, ਕਰੀ ਚੱਲਿਓ ਸੰਪਰਕ ਤੇ ਚੈਨਲ ਨੂੰ ਜਰੂਰ ਵੀਰੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ, ਦੱਸੋ ਆਪਣਾ ਕੰਮ ਕਰਕੇ ਕਿਹੋ ਜਿਹਾ ਲੱਗਦਾ। ਤੇ ਚੰਗੀਆਂ ਤੋਂ ਚੰਗੀਆਂ ਆਪਾਂ ਝੋਟੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ।
ਤੇ ਆਪਾਂ ਕਰਤੀਆਂ ਹੋਣਗੀਆਂ 10-12 ਬਾਈਆਂ ਦੀਆਂ ਵੀਡੀਓ, ਕੋਈ ਅੱਜ ਤੱਕ ਝੂਠ ਤਾਂ ਨਿਕਲਿਆ ਨਹੀਂਗਾ। ਆਹ ਦੇਖੋ ਜੀ, ਚਵਾਈ ਦੇਖੋ ਹੁੰਦੀ ਨੰਬਰ 1 ਆ ਚਵਾਈ। ਤੇ ਕਿਆ ਬਾਤ, ਬਾਲਟੀ ਕਿੰਨੇ ਕਿਲੋ ਦੀ ਹੋਊਗੀ ਵੀਰੇ ਦੀਪੂ?
ਇਹ ਹੋਊਗੀ ਬਾਈ 7 ਕਿਲੋ ਦੀ ਤਾਂ ਬਾਲਟੀ ਹੋਊਗੀ ਕਮ ਸੇ ਕਮ।
ਠੀਕ ਆ ਵੀਰੇ, ਠੀਕ ਆ, ਠੀਕ। ਦੂਜਿਆਂ ਵਾਲੀ ਤਾਂ ਨਹੀਂ, ਬਾਈਆਂ ਵਾਲੀ ਜਿਹੜੀ 11 ਵਾਲੀ ਕਹਿ ਦਿੰਦੇ ਆ?
ਨਹੀਂ ਨਹੀਂ, ਆਪਾਂ ਝੂਠ ਮਾਰਨ ਵਾਲੀ ਗੱਲ ਹੀ ਨਹੀਂ।
ਠੀਕ ਆ ਵੀਰੇ, ਵੀ ਵੀਡੀਓ 'ਚ ਹੀ ਆ ਕਹਿ ਦਿੰਦੇ ਆ 11 ਕਿਲੋ ਦੀ ਆ ਤਾਂ।
ਯਾਰ ਅਗਲਾ ਬਾਈ ਆਪਣੇ ਤਸੱਲੀ ਨਾ ਕਰੇ, ਚਾਰ ਡੰਗ ਚੋ ਕੇ ਲੈ ਕੇ ਜਾਵੇ।
ਹਾਂ ਨਹੀਂ ਠੀਕ ਆ, ਜਿਹੜੀ ਸੂਈ ਸਵਾਈ ਆ ਉਹਦਾ ਕੋਈ ਰੌਲਾ ਹੀ ਨਹੀਂ ਵੀਰੇ,
ਆਪਾਂ ਉਹੀ ਗੱਲ। ਹਾਂ, ਇਹਦਾ ਸ਼ੀਸ਼ੇ ਨੂੰ ਸਾਰਾ ਸਾਹਮਣੇ ਆ ਜਾਣਾ ਬਾਈ।
ਹਿੱਸੇ ਵਾਂਗੂ ਸਾਰਾ। ਬਾਕੀ ਤਾਂ ਆਪਾਂ ਕਿਹੜਾ ਕੋਈ ਧਾਰਾਂ ਮਾਰ ਕੇ ਦਿਖਾਈਆਂ, ਚਵਾਈ ਕਰਕੇ ਸਾਰੀ ਦਿਖਾ ਰਹੇ ਆ।
ਹਾਂ, ਆਪਾਂ ਲਾਈਵ ਚਵਾਈ ਕਰਾਈ
ਠੀਕ ਆ ਵੀਰੇ।
ਨਾ, ਆਪਾਂ ਵੀਡੀਓ, ਆਪਾਂ ਤੈਨੂੰ ਕਿਹਾ ਵੀਡੀਓ ਕੱਟ ਕਿਉਂ ਜੀ, ਆਪਾਂ ਸਾਰੀ।
ਨਾ ਨਾ ਨਾ, ਵੀਡੀਓ ਪੌਜ਼ ਕਰਨ ਦਾ ਕੋਈ ਫਾਇਦਾ ਹੀ ਨਹੀਂ, ਇਹਨਾਂ ਕੰਮਾਂ ਦਾ ਫਾਇਦਾ ਕੀ, ਥੋੜਾ ਚਿਰ ਚੱਲਦਾ ਉਹ ਕੰਮ।
ਹਾਂ,
ਕਰੀ ਚੱਲਿਓ ਚੈੱਕ, ਵੀਡੀਓ ਨੂੰ ਐਂਡ ਤਾਈਂ ਦੇਖੀ ਚੱਲਿਓ, ਛੱਡ ਕੇ ਨਾ ਜਾਇਓ। ਫੋਨ ਫੇਰ ਲਾਇਆ ਕਰੋ, ਪਹਿਲਾਂ ਸਾਰੀ ਵੀਡੀਓ ਦੇਖ ਲਿਆ ਕਰੋ, ਤਸੱਲੀ ਕਰਕੇ ਜਮਾਂ ਫੇਰ ਬੰਦੇ ਨੂੰ ਫੋਨ ਲਾਇਆ ਕਰੋ। ਫੋਨ ਦਾ ਅਗਲੇ ਦਾ ਨੁਕਸਾਨ ਪਤਾ ਕੀ ਹੁੰਦਾ, ਜਿਹੜੇ ਵੀਰਾਂ ਨੇ ਲੈਣੀ ਨਹੀਂ ਹੁੰਦੀ ਗੀ, ਫੋਨ ਉਹ ਲਾਈ ਜਾਂਦੇ ਆ, ਜਿਹਨੇ ਲੈਣੀ ਹੁੰਦੀ ਉਹਨੂੰ ਫੋਨ ਬਿਜੀ ਆਈ ਜਾਂਦਾ ਤੇ ਮੁੜ ਕੇ ਅਗਲੇ ਦਾ ਡੰਗਰ ਵੀ ਰਹਿ ਜਾਂਦਾ ਗਾ। ਤੇ ਵੀਰ ਬਣ ਕੇ ਸਾਰੀ ਵੀਡੀਓ ਦੇਖ ਲਿਆ ਕਰੋ, ਉਦੋਂ ਬਾਅਦ ਚ ਫੋਨ ਲਾਇਆ ਕਰੋ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਆ।
ਆ ਦਿਖਾ ਦੇ ਬਈ ਮਗਰਲੇ ਥਣਾ।
ਮਗਰਲੇ ਥਣਾ ਦੁੱਧ ਦੇਖੋ ਜੀ ਰੈਡੀ ਦਾ। ਤੇ ਤੜਕੇ ਵੀਰੇ ਕਿੰਨੇ ਵਜੇ ਦੀ ਚਵਾਈ ਆ ਇਹਦੀ?
ਤੜਕੇ ਬਾਈ ਯਾਰ ਸਾਡੇ ਮਿਸਤਰੀ ਲੱਗਿਆ ਕਰਕੇ ਅਸੀਂ ਲੇਟ ਹੀ ਚੋਰੀ ਕਰਦੇ ਸੀ, 7 ਵਜੇ ਦੀ ਚਵਾਈ ਕੀਤੀ ਆ।
ਵੀ ਯਾਨੀ 10 ਤਾਂ ਜਮਾ ਨੈਟ ਰੈਡੀ ਹੋਊਗਾ।
ਮੈਂ ਕਿਹਾ ਬਾਈ ਪੰਜ ਡੰਗ ਚੋ ਕੇ ਲੈ ਕੇ ਜਾਓ।
ਠੀਕ ਆ ਵੀਰੇ,
ਹਾਂ,
ਕਰੀ ਚੱਲਿਓ ਚੈੱਕ ਵੀਰੇ, ਵੀਡੀਓ ਨੂੰ ਛੱਡ ਕੇ ਨਾ ਜਾਇਓ ਐਂਡ ਤਾਈਂ। ਪੂਰੀ ਕੋਈ ਚੰਗੀ ਝੋਟੀ ਆ, ਆਉਂਦੀ ਆ ਬਾਲਟੀ ਭੱਜੀ ਤਾਂ ਨੂੰ, ਚਵਾਈ ਬਹੁਤ ਨਰਮ ਆ। ਤੇ 10 ਸਾਲ ਦਾ ਬੱਚਾ ਵੀ ਚੋਲੂ ਤੇ 60 ਸਾਲ ਦਾ ਬਜ਼ੁਰਗ ਵੀ ਚੋਲੂਗਾ।
ਸੀਲ ਗਰੀਬ ਇੰਨੀ ਆ ਬਾਈ, ਪੈਰ ਨਹੀਂ ਜਮਾਂ ਹੀ ਪੱਟੇ।
ਦਿਸੀ ਜਾਂਦੀ ਆ ਵੀਰੇ, ਜਿੱਥੇ ਪੈਰ ਧਰ ਲਏ ਝੋਟੀ ਨੇ ਉੱਥੇ ਪੈਰ ਗਾਂਹ ਨਹੀਂ ਪੱਟਿਆ ਵੀਰੇ। ਤੇ ਦੁੱਧ ਹੈਗਾ ਰੈਡੀ। ਹੁਣ ਆਪਾਂ ਘੰਟਾ ਡੇਢ ਘੰਟਾ ਝੋਟੀ ਪਹਿਲਾਂ ਹੀ ਚੋ ਰਹੇ ਆ, ਤੇ ਟਾਈਮ ਤੇ ਹੁੰਦੀ ਤਾਂ ਦੁੱਧ ਹੋਰ ਵੀ ਕੱਢ ਦਿੰਦੀ। ਤੁਸੀਂ ਬਸ 11 ਨਾ ਮੰਨੋ, 5 ਲੀਟਰ ਟਾਈਮ ਦਾ ਪਰ ਟਾਈਮ ਦਾ ਦੁੱਧ ਮੰਨ ਕੇ ਲੈ ਜਾਓ, ਤੇ ਕੋਈ ਗੱਲ ਨਹੀਂ ਹੈ ਜੀ ਹੈਗੀ ਵੀ ਦੁੱਧ ਨਾ ਹੋਵੇ।
ਆਏ ਨਹੀਂ ਵੀ ਬਾਈ 10 ਦਾ 11 ਦਾ ਵੀ 9 ਹੀ ਨਿਕਲੂਗਾ, ਜਿੰਨਾ ਕਹਿਤਾ ਓਨਾ ਹੋਊਗਾ ਇਹਦੇ ਥੱਲੇ।
ਠੀਕ ਆ ਵੀਰੇ, ਠੀਕ। ਨਹੀਂ ਠੀਕ ਆ ਵੀਰੇ, ਜਿਹੜੀ ਗੱਲ ਮੂਹਰੇ ਆ ਜਾਣੀ ਹੈ ਕਿਹੜਾ ਗੱਭਣ।
ਹਾਂ ਹਾਂ,
ਕਰੀ ਚੱਲੋ ਚੈੱਕ ਵੀਰੇ, ਵੀਡੀਓ ਛੱਡ ਕੇ ਨਾ ਜਾਇਓ। ਬਾਲਟੀ ਆ ਗਈ ਜਮਾਂ ਤਾਂ, ਦੇਖੋ ਜੀ, ਸਮਾਰ ਕੇ ਨਿਚੋੜ ਦੇ। ਕਰੀ ਚੱਲੋ ਵੀਰੇ ਚੈੱਕ। ਆਹ ਦੇਖੋ ਜੀ, ਜਮਾਂ ਨਿੰਬੂ ਵਾਂਗੂ ਨੁੱਚੜ ਗਈ, ਭੋਰਾ ਧਾਰ ਨਹੀਂ ਰੱਖੀ ਥੱਲੇ। ਤੇ ਬਾਲਟੀ ਵੀ ਦੇਖ ਲਓ ਕੁੰਡਿਆਂ ਨਾਲ ਆ ਗਈ। 5 5.25 ਕਿਲੋ ਦੁੱਧ ਰੈਡੀ ਹੈਗਾ ਜਮਾਂ, ਕੋਈ ਕਹਿਣ ਦੀ ਗੱਲ ਨਹੀਂ। ਇੱਥੇ ਰੱਖ ਦੇ ਵੀਰੇ, ਬਾਲਟੀ ਰੱਖ ਦੇ। ਆਹ ਦੇਖੋ ਵੀਰੇ, ਤੇ ਨੰਬਰ ਫੇਰ ਬੋਲ ਦੇ ਵੀਰੇ,
6284 10 148 ਫੋਨ ਨੰਬਰ, ਡਿਮਾਂਡ ਫੋਨ ਤੇ।
ਤੇ ਡਿਮਾਂਡ ਫੋਨ ਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।